ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੂਰੇ ਦੇਸ਼ ਭਰ ਦੇ ਵਿੱਚ 78ਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੂਰੀ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕੀਤੇ ਗਏ। ਮੁੱਖ ਮੰਤਰੀ ਤੋਂ ਇਲਾਵਾ ਵੱਖ-ਵੱਖ ਥਾਵਾਂ ਉੱਤੇ ਪੰਜਾਬ ਦੇ ਕੈਬਨਿਟ ਮੰਤਰੀਆਂ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਤੇ ਦੂਜੇ ਪਾਸੇ ਬਠਿੰਡਾ ਨਗਰ ਨਿਗਮ ਦੀ ਗੱਲ ਕਰੀਏ ਤਾਂ ਇੱਥੇ ਮੇਨ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਜੋ ਫਲੈਕਸ ਲਗਾਈਆਂ ਗਈਆਂ, ਉਹਨਾਂ ਉੱਪਰ 76ਵਾਂ ਆਜ਼ਾਦੀ ਦਿਵਸ ਲਿਖਿਆ ਗਿਆ। ਨਾਲ ਹੀ ਨਗਰ ਨਿਗਮ ਬਠਿੰਡਾ ਦੇ ਵੱਲੋਂ ਜਿਹੜਾ ਇਹ ਲਿਖਿਆ ਗਿਆ, ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। 78ਵਾਂ ਆਜ਼ਾਦੀ ਦਿਹਾੜਾ, ਪਰ ਕੀ ਨਗਰ ਨਿਗਮ ਨੂੰ ਇਸ ਦਾ ਨਹੀਂ ਪਤਾ? 76ਵਾਂ ਆਜ਼ਾਦੀ ਦਿਹਾੜਾ ਲਿਖ ਕੇ ਫਲੈਕਸ ਜਿਹੜੇ ਨੇ ਲਗਾਏ ਗਏ ਨੇ, ਜਿਸ ਨੂੰ ਲੈ ਕੇ ਲੋਕਾਂ ਦਾ ਵੀ ਇਹੋ ਕਹਿਣਾ ਹੈ ਕਿ ਨਗਰ ਨਿਗਮ ਪ੍ਰਸ਼ਾਸਨ ਸੁੱਤਾ ਪਿਆ, ਕਿ ਇਹ ਨਹੀਂ ਅੰਦਾਜ਼ਾ ਕਿ ਕਿੰਨਵਾਂ ਆਜ਼ਾਦੀ ਦਿਹਾੜਾ ਦੇਸ਼ ਮਨਾ ਰਿਹਾ ਹੈ। ਤੇ ਜਿਸ ਤਰ੍ਹਾਂ ਦੇ ਫਲੈਕਸ ਲਗਾਏ ਗਏ ਨੇ, ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਦਿੱਤੇ ਗਏ ਨੇ।
ਪਰ ਅੱਜ ਦੇਖ ਕੇ ਇੱਕ ਬੜਾ ਅਚੰਭਾ ਜਿਹਾ ਹੁੰਦਾ ਹੈ ਵੀ ਨਗਰ ਨਿਗਮ ਨੇ ਆਪਦਾ ਇੱਕ ਮੇਨ ਚੌਂਕ ਦੇ ਵਿੱਚ ਬੋਰਡ ਲਾ ਰੱਖਿਆ ਹੈ, ਜਿਹਦੇ ਉੱਤੇ 76ਵਾਂ ਲਿਖ ਰੱਖਿਆ, ਜਦ ਕਿ ਉਹ 78ਵਾਂ ਵਰ੍ਹਾ ਹੈਗਾ। ਨਗਰ ਨਿਗਮ ਨੂੰ ਵੀ ਜਿਹੜਾ ਉਹਨਾਂ ਨੇ ਗਲਤ ਲਿਖਿਆ, ਘੱਟੋ ਘੱਟ ਨਰਕ, ਇਹਦਾ ਮਤਲਬ ਨਰਗ, ਨਰਗ ਨਹੀਂ ਤਾਂ ਨਰਕ ਇੱਕੋ ਹੀ ਗੱਲ ਹੈ। ਬਠਿੰਡੇ ਸ਼ਹਿਰ ਨੂੰ ਇਹਨਾਂ ਨੇ ਨਰਕ ਦੀ ਜਗ੍ਹਾ ਨਰਕ ਬਣਾਤਾ।
ਮੇਰਾ ਨਾਮ ਵਿਨੋਦ ਕੁਮਾਰ ਹੈ ਜੀ। ਦੇਖੋ, ਇਹ ਬਹੁਤ ਵੱਡੀ ਨਾਕਾਮੀ ਹੈ ਜੀ ਪ੍ਰਸ਼ਾਸਨ ਦੀ। ਅੱਜ ਆਜ਼ਾਦੀ ਮਾ ਦਿਵਸ ਦੇਖੋ, ਮੇਰੇ ਖਿਆਲ 78ਵਾਂ ਆਜ਼ਾਦੀ ਮਾ ਦਿਵਸ ਹੈ ਕਿ ਜਿਹੜਾ 76ਵਾਂ ਲਿਖਿਆ ਹੋਇਆ ਜੀ। ਆਪਣਾ ਨਗਰ ਨਿਗਮ ਦੀ ਬਜਾਏ ਦੇਖੋ ਨਰਕ ਲਿਖਿਆ ਕਿ ਨਗਰ ਲਿਖਿਆ, ਉਹ ਨਹੀਂ ਮੈਨੂੰ ਪਤਾ ਕੀ ਲਿਖਿਆ ਜੀ। ਇਹਨਾਂ ਦੀ ਇੰਡੀਕੇਸ਼ਨ ਇਹ ਹੈ ਵੀ ਤੁਸੀਂ ਚਿੰਤਾ ਨਾ ਕਰੋ, ਅਸੀਂ ਬਠਿੰਡੇ ਨੂੰ ਵੈਸੇ ਹੀ ਨਰਕ ਬਣਾ ਦਾਂਗੇ। ਦੇਖੋ ਜੀ, ਜੇ ਆਜ਼ਾਦੀ ਦਿਹਾੜਾ 2 ਸਾਲ ਪਿੱਛੇ ਪਾ ਸਕਦੇ ਤੇ ਪੰਜਾਬ ਨੂੰ 200 ਸਾਲ ਪਿੱਛੇ ਵੀ ਪਾ ਸਕਦੇ। ਦੇਖੋ, ਗੱਲ ਇਹ ਹੈ, ਇਹ ਬਹੁਤ ਮਾੜੀ ਗੱਲ ਹੈ। ਪ੍ਰਸ਼ਾਸਨ ਨੂੰ ਹਰ ਬੋਰਡ ਮੇਨ ਚੌਂਕ 'ਚ ਲੱਗਿਆ ਹੋਇਆ ਦੇਖਣਾ ਚਾਹੀਦਾ, ਆਪਦੀ ਨਿਗਰਾਨੀ ਦੇ ਵਿੱਚ ਟੋਟਲੀ ਸਪੈਲਿੰਗ ਪੜ੍ਹ ਕੇ ਬੋਰਡ ਲਗਾਉਣੇ ਚਾਹੀਦੇ ਆ।